ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਦਾਸੀ।
ਪ੍ਰਵੀਨ ਜੀ, ਸੰਤ ਰਾਮਪਾਲ ਜੀ ਦੁਆਰਾ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹਨੂੰ ਅੰਨਪੂਰਨਾ ਮੁਹਿੰਮ ਕਿਹਾ ਜਾਂਦਾ। ਇਹ ਕੀ ਮੁਹਿੰਮ ਹੈਗੀ ਹੈ, ਇਹਦੇ ਬਾਰੇ ਚ ਥੋੜੀ ਜਾਣਕਾਰੀ ਦਿਓ ਜੀ।
ਹਾਂਜੀ, ਸੰਤ ਰਾਮਪਾਲ ਮਹਾਰਾਜ ਜੀ ਦੁਆਰਾ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਇਹ ਗਰੀਬਾਂ ਵਾਸਤੇ ਹੈ। ਪ੍ਰਮਾਤਮਾ ਕਹਿ ਰਹੇ ਨੇਗੇ ਵੀ ਕੋਈ ਵੀ ਪਰਿਵਾਰ ਭੁੱਖਾ ਨਾ ਸੋਵੇ। ਹਾਂਜੀ, ਉਹਨਾਂ ਪ੍ਰਤੀ ਇਹ ਅੰਨਪੂਰਨਾ ਮੁਹਿੰਮ ਚਲਾਈ ਜਾ ਰਹੀ ਹੈ ਜੀ।
ਇਹਦੇ ਵਿੱਚ ਕਿਹਨਾਂ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ ਜੀ?
ਜਿਹੜੇ ਗਰੀਬ ਨੇ, ਬੇਸਹਾਰਾ ਨੇ ਜੀ, ਕੋਈ ਲਾਚਾਰ ਨੇ, ਬਿਮਾਰੀ ਹੈ ਕਿਸੇ ਨੂੰ, ਕੋਈ ਵੀ ਕਿਸੇ ਕਿਸਮ ਦੀ ਵੀ ਪਰੇਸ਼ਾਨੀ ਹੈ, ਉਹਨਾਂ ਦੀ ਹੈਲਪ ਕੀਤੀ ਜਾ ਰਹੀ ਹੈ ਜੀ।
ਬਹੁਤ ਸਾਰੇ ਲੋਕ ਐਦਾਂ ਦੇ ਹੁੰਦੇ ਆ, ਜਿਵੇਂ ਕਿ ਤੁਸੀਂ ਬਿਮਾਰ ਦਾ ਜ਼ਿਕਰ ਕੀਤਾ ਹੈ, ਜੋ ਸਾਰੀ ਜ਼ਿੰਦਗੀ ਨਹੀਂ ਕਮਾ ਸਕਦੇ। ਫਿਰ ਕਿਆ ਸੰਤ ਰਾਮਪਾਲ ਜੀ ਮਹਾਰਾਜ ਸਾਰੀ ਜ਼ਿੰਦਗੀ ਉਹਨਾਂ ਦੀ ਹੈਲਪ ਕਰਨਗੇ?
ਹਾਂਜੀ, ਪਰਮਾਤਮਾ ਕਹਿ ਰਹੇ ਨੇਗੇ ਵੀ ਉਹਨਾਂ ਦੇ ਘਰ ਜੋ ਵੀ ਰਾਸ਼ਨ ਹੁਣ ਤੱਕ ਪਹੁੰਚਾਇਆ ਗਿਆ ਹੈ, ਵੀ ਉਹ ਉਹਨਾਂ ਦੇ ਅਗਲੀ ਤਰੀਕ ਆਉਣ ਤੋਂ ਪਹਿਲਾਂ ਹੀ, ਉਹਨਾਂ ਦੇ ਖਤਮ ਹੋਣ ਤੋਂ ਪਹਿਲਾਂ ਹੀ ਦੁਬਾਰਾ ਉਹਨਾਂ ਤੱਕ ਫਿਰ ਪਹੁੰਚਾਇਆ ਜਾ ਰਿਹਾ ਹੈ। ਅਗਰ ਕਿਸੇ ਨੂੰ ਸਿਲੰਡਰ ਦੀ ਵਿਵਸਥਾ ਕਰਨੀ ਹੈਗੀ ਜਾਂ ਕਿਸੇ ਨੂੰ ਬੱਚਿਆਂ ਦੀ ਫੀਸ ਭਰਨੀ ਹੈ, ਕਿਸੇ ਕੋਈ ਬਿਮਾਰੀ ਹੈ, ਰੋਗ ਹੈ ਕਿਸੇ ਨੂੰ, ਤੇ ਉਹਨਾਂ ਦੀ ਬਿਮਾਰੀ ਦਾ ਇਲਾਜ ਵੀ ਉਹ ਕਰਵਾ ਰਹੇ ਨੇ।
ਠੀਕ ਹੈ ਜੀ, ਤੁਹਾਡਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।